ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਗੱਲ ਕਰਾਂਗੇ ਗੋਦਨਾਮੇ ਬਾਰੇ। ਇਸ ਵੀਡੀਓ 'ਚ ਗੋਦ ਲੈਣ ਅਤੇ ਦੇਣ ਸੰਬੰਧੀ ਜਾਣਕਾਰੀ ਬਾਰੇ ਗੱਲ ਕਰਾਂਗੇ। ਇਹਦੇ 'ਚ ਕੀ ਹੈ ਕਿ ਹਿੰਦੂ goadnama ਐਕਟ ਜਿਹੜਾ 1956 ਹੈ, ਉਹਦੇ ਅਨੁਸਾਰ ਕੁਝ ਸ਼ਰਤਾਂ ਹੈ ਗੋਦ ਲੈਣ ਵਾਲੇ ਵਾਸਤੇ ਤੇ ਗੋਦ ਦੇਣ ਵਾਲੇ ਵਾਸਤੇ।
ਇਸ ਤੋਂ ਪਹਿਲਾਂ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਹੋਰ ਕਾਨੂੰਨੀ ਜਾਣਕਾਰੀ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਹੁਣ ਸਭ ਤੋਂ ਪਹਿਲਾਂ ਗੋਦ ਲੈਣ ਵਾਲਾ ਜਿਹੜਾ, ਉਸ ਦੀਆਂ ਸ਼ਰਤਾਂ ਬਾਰੇ ਗੱਲ ਕਰਾਂਗੇ। ਜਿਹੜਾ ਗੋਦ ਲੈਣ ਵਾਲਾ ਹੈ, ਪੁਰਸ਼ ਹੈ ਕੋਈ, ਮਤਲਬ ਆਦਮੀ ਹੈ, ਉਹਦੀਆਂ ਸ਼ਰਤਾਂ ਬਾਰੇ ਗੱਲ ਕਰਾਂਗੇ। ਜੇ ਕੋਈ ਗੋਦ ਪੁਰਸ਼ ਲੈ ਰਿਹਾ ਕੋਈ, ਜਿਹੜਾ ਗੋਦ ਲੈਣ ਵਾਲਾ ਪੁਰਸ਼ ਹੈ ਉਹ ਦਿਮਾਗੀ ਤੌਰ ਤੇ ਮਤਲਬ ਤੰਦਰੁਸਤ ਹੋਣਾ ਚਾਹੀਦਾ। ਨੰਬਰ 2 ਤੇ ਜਿਹੜਾ ਹੈਗਾ ਉਹ ਬਾਲਗ ਹੋਵੇ, ਗੋਦ ਲੈਣ ਵਾਲਾ ਜਿਹੜਾ ਹੈਗਾ ਵਿਅਕਤੀ ਉਹ ਬਾਲਗ ਹੋਣਾ ਚਾਹੀਦਾ। ਨੰਬਰ 3 ਹੈ ਜਿਹੜਾ, ਜੇ ਉਹਦੀ ਵਾਈਫ ਜਿਉਂਦੀ ਹੈ ਤਾਂ ਉਹਦੀ ਸਹਿਮਤੀ ਵੀ ਜ਼ਰੂਰੀ ਹੈ। ਜੇ ਉਹਦੀ ਪਤਨੀ ਜਿਉਂਦੀ ਹੈ ਤਾਂ ਉਹਦੀ ਸਹਿਮਤੀ ਵੀ ਲੈਣੀ ਜ਼ਰੂਰੀ ਹੈ। ਜਾਂ ਦਿਮਾਗੀ ਤੌਰ ਤੇ ਤੰਦਰੁਸਤ ਨਹੀਂ ਹੈਗੀ ਤਾਂ ਸਹਿਮਤੀ ਜ਼ਰੂਰੀ ਨਹੀਂ। ਨੰਬਰ 4 ਤੇ ਜੇ ਉਹਦੀਆਂ ਦੋ ਪਤਨੀਆਂ ਤਾਂ ਦੋਨਾਂ ਦੀ ਸਹਿਮਤੀ ਲੈਣੀ ਜ਼ਰੂਰੀ ਹੈ। ਨੰਬਰ 5 ਤੇ ਜੇ ਜਿਹੜਾ ਪੁਰਸ਼ ਹੈ ਉਹ ਲੜਕੀ ਨੂੰ ਗੋਦ ਲੈ ਰਿਹਾ ਤਾਂ ਗੋਦ ਲੈਣ ਵਾਲਾ ਜਿਹੜਾ ਪੁਰਸ਼ ਹੈ ਲੜਕੀ ਤੋਂ 21 ਸਾਲ ਵੱਡਾ ਹੋਣਾ ਚਾਹੀਦਾ। ਮਤਲਬ ਮੰਨ ਲਓ ਜੇ ਲੜਕੀ 10 ਸਾਲ ਦੀ ਹੈ ਤਾਂ ਜਿਹੜਾ ਪੁਰਸ਼ ਹੈ ਗੋਦ ਲੈ ਰਿਹਾ ਉਹਦੀ ਉਮਰ ਘੱਟੋ ਘੱਟ 31 ਸਾਲ ਦੀ ਹੋਣੀ ਚਾਹੀਦੀ ਹੈ, ਮਤਲਬ 21 ਸਾਲ ਵੱਡਾ ਹੋਣਾ ਚਾਹੀਦਾ। ਜੇ ਉਹ ਲੜਕੀ ਨੂੰ ਗੋਦ ਲੈ ਰਿਹਾ ਤਾਂ ਲੜਕੀ ਤੋਂ 21 ਸਾਲ ਵੱਡਾ ਹੋਣਾ ਚਾਹੀਦਾ। ਹੁਣ ਗੱਲ ਕਰਾਂਗੇ ਔਰਤ ਦੀ। ਜੇ ਕੋਈ ਔਰਤ ਗੋਦ ਲੈਂਦੀ ਹੈ ਤਾਂ ਉਹਦੇ 'ਚ ਕੀ ਸ਼ਰਤ ਆ ਉਹਦੇ ਵਾਸਤੇ? ਜਿਹੜੀ ਗੋਦ ਲੈਣ ਵਾਲੀ ਹੈ ਔਰਤ ਹੈ, ਉਹ ਦਿਮਾਗੀ ਤੌਰ ਤੇ ਤੰਦਰੁਸਤ ਹੋਣੀ ਚਾਹੀਦੀ ਹੈ, ਬਾਲਗ ਹੋਣੀ ਚਾਹੀਦੀ ਹੈ। ਗੋਦ ਲੈਣ ਵਾਲੀ ਜਿਹੜੀ ਔਰਤ ਹੈ ਬਾਲਗ ਹੋਣੀ ਚਾਹੀਦੀ ਹੈ। ਜਿਹੜੀ ਗੋਦ ਲੈਣ ਵਾਲੀ ਔਰਤ ਹੈ ਉਹ ਵਿਆਹੀ ਨਹੀਂ ਹੋਣੀ ਚਾਹੀਦੀ, ਸ਼ਾਦੀਸ਼ੁਦਾ ਨਾ ਹੋਵੇ। ਜੇ ਸ਼ਾਦੀਸ਼ੁਦਾ ਹੈ ਤਾਂ ਉਸ ਦੀ ਸ਼ਾਦੀ ਟੁੱਟ ਚੁੱਕੀ ਹੋਵੇ ਜਾਂ ਪਤੀ ਮਰ ਚੁੱਕਿਆ ਹੋਵੇ ਜਾਂ ਪੂਰਨ ਤੌਰ ਤੇ ਸੰਸਾਰ ਤਿਆਗ ਚੁੱਕਾ ਹੋਵੇ, ਧਰਮ ਬਦਲ ਲਿਆ ਹੋਵੇ ਉਹਨੇ। ਹੁਣ ਗੱਲ ਕਰਾਂਗੇ ਜੇ ਜਿਹੜੀ ਔਰਤ ਹੈ ਉਹ ਲੜਕੇ ਨੂੰ ਗੋਦ ਲੈਂਦੀ ਹੈ ਤਾਂ ਘੱਟੋ ਘੱਟ 21 ਸਾਲ ਦਾ ਫਰਕ ਹੋਣਾ ਚਾਹੀਦਾ ਉਮਰ 'ਚ। ਜੇ ਲੜਕੇ ਨੂੰ ਗੋਦ ਲੈਂਦੀ ਹੈ ਜਿਹੜੀ ਉਹ ਔਰਤ ਹੈ ਲੜਕੇ ਨਾਲੋਂ 21 ਸਾਲ ਵੱਡੀ ਹੋਣੀ ਚਾਹੀਦੀ ਹੈ। ਹੁਣ ਜਿਵੇਂ ਪਹਿਲਾਂ ਆਪਾਂ ਗੱਲ ਕੀਤਾ ਸੀਗਾ, ਜੇ ਪੁਰਸ਼ ਲੜਕੀ ਨੂੰ ਗੋਦ ਲੈਂਦਾ ਹੈ ਤਾਂ ਉਹ ਲੜਕੀ ਤੋਂ 21 ਸਾਲ ਵੱਡਾ ਹੋਣਾ ਚਾਹੀਦਾ ਜਿਹਨੂੰ ਗੋਦ ਲੈ ਰਿਹਾ ਉਹ। ਜੇ ਔਰਤ ਜਿਹੜੀ ਹੈ ਲੜਕੇ ਨੂੰ ਗੋਦ ਲੈਂਦੀ ਹੈ ਤਾਂ ਉਹ ਲੜਕੇ ਤੋਂ 21 ਸਾਲ ਵੱਡੀ ਹੋਣੀ ਚਾਹੀਦੀ ਹੈ। ਹੁਣ ਮੰਨ ਲਓ ਇੱਥੇ ਗੱਲ ਕਰਦੇ ਹਾਂ ਲੜਕਾ 10 ਸਾਲ ਦਾ ਹੈ, ਔਰਤ ਜਿਹੜੀ ਆ ਉਹ 31 ਸਾਲ ਦੀ ਉਮਰ ਦੀ ਹੋਣੀ ਚਾਹੀਦੀ ਹੈ, ਮਤਲਬ 21 ਸਾਲ ਵੱਡੀ ਹੋਣੀ ਚਾਹੀਦੀ ਹੈ।
ਤਾਂ ਉਹ ਗੋਦ ਲੈ ਸਕਦੀ ਹੈ ਲੜਕੇ ਨੂੰ। ਹੁਣ ਗੱਲ ਕਰਾਂਗੇ ਗੋਦ ਕੌਣ ਦੇ ਸਕਦਾ ਹੈ, ਜਿਨ੍ਹਾਂ ਨੇ ਗੋਦ ਦੇਣਾ ਕੌਣ ਕੌਣ ਹੋ ਸਕਦਾ ਜਿਹੜਾ ਗੋਦ ਦੇ ਸਕਦਾ, ਉਸ ਬਾਰੇ ਗੱਲ ਕਰਾਂਗੇ। ਹਿੰਦੂ goadnama ਐਕਟ 1956 ਦੀ ਧਾਰਾ 9 ਦੇ ਅਨੁਸਾਰ ਜੋ ਵਿਅਕਤੀ ਬੱਚਾ ਗੋਦ ਦੇ ਸਕਦਾ ਹੈ, ਜਿਵੇਂ ਮਾਤਾ ਪਿਤਾ, ਮਾਤਾ ਜਾਂ ਪਿਤਾ ਜਾਂ ਗਾਰਡੀਅਨ ਹੀ ਬੱਚੇ ਨੂੰ ਗੋਦ ਦੇ ਸਕਦੇ ਆ। ਮਾਤਾ ਹੋ ਗਈ ਜਾਂ ਪਿਤਾ ਹੋ ਗਿਆ ਜਾਂ ਗਾਰਡੀਅਨ ਹੋ ਗਿਆ ਬੱਚੇ ਦਾ, ਉਹੀ ਗੋਦ ਦੇ ਸਕਦਾ। ਜੇ ਪਿਤਾ ਜਿੰਦਾ ਹੈ ਤਾਂ ਇਕੱਲਾ ਜਿਹੜਾ ਹੈਗਾ ਪਿਤਾ ਵੀ ਬੱਚੇ ਨੂੰ ਗੋਦ ਦੇ ਸਕਦਾ, ਪਰ ਬੱਚੇ ਦੀ ਮਾਤਾ ਦੀ ਸਹਿਮਤੀ ਲੈਣੀ ਜ਼ਰੂਰੀ ਹੈ। ਫਾਦਰ ਜਿਹੜਾ ਉਹ ਗੋਦ ਦੇ ਸਕਦਾ, ਪਰ ਮਾਤਾ ਦੀ ਸਹਿਮਤੀ ਲੈਣੀ ਜ਼ਰੂਰੀ ਹੈ। ਪਰ ਜੇਕਰ ਮਾਤਾ ਨੇ ਸੰਨਿਆਸ ਲੈ ਲਿਆ ਜਾਂ ਧਰਮ ਬਦਲ ਲਿਆ ਜਾਂ ਉਹ ਦਿਮਾਗੀ ਤੌਰ 'ਤੇ ਕਮਜ਼ੋਰ ਹੈ, ਸਹਿਮਤੀ ਨਹੀਂ ਦੇ ਸਕਦੀ, ਤਾਂ ਉਹਦੀ ਸਹਿਮਤੀ ਦੀ ਲੋੜ ਨਹੀਂ। ਇਸੇ ਤਰ੍ਹਾਂ ਜੇ ਪਿਤਾ ਦੀ ਮੌਤ ਹੋ ਚੁੱਕੀ ਹੈ ਜਾਂ ਉਹਨੇ ਸੰਨਿਆਸ ਲੈ ਲਿਆ ਜਾਂ ਧਰਮ ਬਦਲ ਲਿਆ ਜਾਂ ਦਿਮਾਗੀ ਤੌਰ 'ਤੇ ਕਮਜ਼ੋਰ ਘੋਸ਼ਿਤ ਕਰ ਦਿੱਤਾ ਹੈ, ਤਾਂ ਬੱਚੇ ਦੀ ਜਿਹੜੀ ਮਾਂ ਹੈ ਉਹ ਇਕੱਲੀ ਬੱਚੇ ਨੂੰ ਗੋਦ ਦੇ ਸਕਦੀ ਹੈ। ਮਤਲਬ ਪਿਤਾ ਮਰ ਚੁੱਕਿਆ ਹੈ ਜਾਂ ਸੰਨਿਆਸ ਲੈ ਲਿਆ ਜਾਂ ਧਰਮ ਬਦਲ ਲਿਆ ਜਾਂ ਦਿਮਾਗੀ ਤੌਰ 'ਤੇ ਕਮਜ਼ੋਰ ਹੈ, ਤਾਂ ਮਾਂ ਜਿਹੜੀ ਹੈ ਉਹ ਬੱਚੇ ਨੂੰ ਇਕੱਲੀ ਗੋਦ ਦੇ ਸਕਦੀ ਹੈ। ਹੁਣ ਗੱਲ ਕਰੀਏ ਜੇ ਦੋਨੋਂ ਪਿਤਾ ਅਤੇ ਮਾਤਾ ਦੀ ਮੌਤ ਹੋ ਚੁੱਕੀ ਹੈ ਜਾਂ ਦੋਨਾਂ ਨੇ ਹੀ ਸੰਨਿਆਸ ਲੈ ਲਿਆ ਜਾਂ ਬੱਚੇ ਨੂੰ ਛੱਡ ਦਿੱਤਾ ਜਾਂ ਦੋਨੋਂ ਹੀ ਦਿਮਾਗੀ ਤੌਰ 'ਤੇ ਕਮਜ਼ੋਰ ਹੈ, ਕੋਰਟ ਵੱਲੋਂ ਘੋਸ਼ਿਤ ਕਰਤੇ ਹੈ ਵੀ ਦਿਮਾਗੀ ਤੌਰ 'ਤੇ ਦੋਨੇ ਕਮਜ਼ੋਰ ਹੈ, ਜਾਂ ਬੱਚੇ ਦੇ ਮਾਤਾ ਪਿਤਾ ਬਾਰੇ ਕੋਈ ਪਤਾ ਨਾ ਹੋਵੇ, ਤਾਂ ਕੋਰਟ ਦੀ ਪਰਮਿਸ਼ਨ ਤੋਂ ਬਾਅਦ ਗਾਰਡੀਅਨ ਹੈ ਜਿਹੜੇ ਕਿਸੇ ਵਿਅਕਤੀ ਜਾਂ ਖੁਦ ਨੂੰ ਵੀ ਬੱਚਾ ਗੋਦ ਲੈ ਦੇ ਸਕਦਾ। ਕੋਰਟ ਦੀ ਪਰਮਿਸ਼ਨ ਲੈ ਕੇ ਗਾਰਡੀਅਨ ਕਿਸੇ ਵਿਅਕਤੀ ਜਾਂ ਖੁਦ ਨੂੰ ਵੀ ਬੱਚਾ ਗੋਦ ਦੇ ਸਕਦਾ। ਜਦੋਂ ਕੋਰਟ ਵੱਲੋਂ ਪ੍ਰਵਾਨਗੀ ਦਿੱਤੀ ਜਾਂਦੀ ਹੈ, ਪ੍ਰਵਾਨਗੀ ਦੇਣ ਤੋਂ ਪਹਿਲਾਂ ਜਿਹੜੀ ਕੋਰਟ ਹੈ ਉਹ ਤਸੱਲੀ ਕਰਦੀ ਹੈ, ਕੋਰਟ ਵੱਲੋਂ ਤਸੱਲੀ ਕੀਤੀ ਜਾਂਦੀ ਹੈ। ਜਿਹੜਾ goadnama ਹੈ ਬੱਚੇ ਦੀ ਭਲਾਈ ਲਈ ਹੈ। ਇਹ ਵੀ ਦੇਖਿਆ ਜਾਂਦਾ ਹੈ ਕਿ ਬੱਚੇ ਨੂੰ ਗੋਦ ਦੇਣ ਬਦਲੇ ਕੋਈ ਪੈਸਿਆਂ ਦਾ ਲੈਣ ਦੇਣ ਤਾਂ ਨਹੀਂ ਹੋਇਆ, ਪਰ ਕੋਰਟ ਦੀ ਮਨਜ਼ੂਰੀ ਨਾਲ ਜਿਹੜਾ ਬੱਚੇ ਦੀ ਭਲਾਈ ਲਈ ਪੈਸਿਆਂ ਦਾ ਲੈਣ ਦੇਣ ਹੋ ਸਕਦਾ। ਹੁਣ ਗੱਲ ਕਰਾਂਗੇ goadnama ਜਿਹੜਾ ਕਿਸ ਬੱਚੇ ਦਾ ਹੋ ਸਕਦਾ, ਉਹਦੀਆਂ ਸ਼ਰਤਾਂ ਕੀ ਹੈ, ਕਿੰਨੀ ਉਮਰ ਤੱਕ ਹੋ ਸਕਦਾ, ਇਸ ਬਾਰੇ ਗੱਲ ਕਰਾਂਗੇ। ਹਿੰਦੂ goadnama ਐਕਟ 1956 ਦੇ ਅਨੁਸਾਰ ਲੜਕਾ ਜਾਂ ਲੜਕੀ ਹਿੰਦੂ, ਬੁੱਧ, ਜੈਨ ਜਾਂ ਸਿੱਖ ਹੋਣੇ ਚਾਹੀਦੇ ਹੈ। ਲੜਕਾ ਹੈ ਜਿਹੜਾ ਜਾਂ ਲੜਕੀ ਹੈ ਜਿਹਨੂੰ ਗੋਦ ਦੇਣਾ ਜਾਂ ਲੈਣਾ, ਜਿਹਦਾ goadnama ਹੋਣਾ, ਉਹ ਲੜਕੀ ਜਾਂ ਲੜਕਾ ਹਿੰਦੂ, ਬੁੱਧ, ਜੈਨ, ਸਿੱਖ ਹੋਣੇ ਚਾਹੀਦੇ ਹੈ। ਨੰਬਰ 2, ਉਹਨਾਂ ਦਾ ਪਹਿਲਾਂ ਕਿਤੇ goadnama ਨਾ ਹੋਇਆ ਹੋਵੇ। ਨੰਬਰ 3, ਕੁਆਰੇ ਹੋਣ। ਨੰਬਰ 4, ਉਮਰ ਜਿਹੜੀ ਹੈ 15 ਸਾਲ ਤੋਂ ਘੱਟ ਹੋਵੇ, ਉਮਰ ਜਿਹੜੀ 15 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਹੁਣ ਗੋਦਨਾਮੇ ਦੀਆਂ ਕੁਝ ਸ਼ਰਤਾਂ ਹੋਰ ਹੈਗੀਆਂ, ਉਸ ਬਾਰੇ ਗੱਲ ਕਰਾਂਗੇ। ਜੇ ਲੜਕੇ ਦਾ goadnama ਹੁੰਦਾ ਹੈ ਤਾਂ ਗੋਦ ਲੈਣ ਵਾਲੇ ਪਿਤਾ ਜਾਂ ਮਾਤਾ ਕੋਲ ਗੋਦ ਲੈਣ ਸਮੇਂ ਸਕਾ ਜਾਂ ਗੋਦ ਲਿਆ ਪੁੱਤਰ, ਪੋਤਰਾ ਜਾਂ ਪੜੋਤਾ ਨਹੀਂ ਹੋਣਾ ਚਾਹੀਦਾ। ਮਤਲਬ ਜੋ ਗੋਦ ਲੈ ਰਿਹਾ ਨਾ ਤਾਂ ਕੋਈ ਸਕਾ ਜਾਂ ਗੋਦ ਲਿਆ ਪੁੱਤਰ ਹੋਣਾ ਚਾਹੀਦਾ, ਨਾ ਪੋਤਰਾ ਹੋਣਾ ਚਾਹੀਦਾ, ਨਾ ਪੜੋਤਾ ਹੋਣਾ ਚਾਹੀਦਾ। ਜੇ ਲੜਕੀ ਦਾ godnama ਹੁੰਦਾ ਤਾਂ ਗੋਦ ਲੈਣ ਵਾਲੇ ਪਿਤਾ ਜਾਂ ਮਾਤਾ ਕੋਲ ਗੋਦ ਲੈਣ ਸਮੇਂ ਸਕੀ ਜਾਂ ਗੋਦ ਲਈ ਪੁੱਤਰੀ ਜਾਂ ਪੋਤਰੀ ਨਹੀਂ ਹੋਣੀ ਚਾਹੀਦੀ। ਮਤਲਬ ਜੋ ਲੜਕੀ ਗੋਦ ਲੈ ਰਹੇ ਹੈ ਜਿਹੜੇ ਪਿਤਾ ਜਾਂ ਮਾਤਾ, ਗੋਦ ਲੈਣ ਸਮੇਂ ਸਕੀ ਜਾਂ ਗੋਦ ਲਈ ਉਹਨਾਂ ਕੋਲ ਆਪਦੀ ਕੋਈ ਪੁੱਤਰੀ ਜਾਂ ਪੋਤਰੀ ਨਹੀਂ ਹੋਣੀ ਚਾਹੀਦੀ। ਇਸ ਤੋਂ ਬਾਅਦ ਜੇ ਕੋਈ ਪੁਰਸ਼ ਹੈ ਜਿਹੜਾ ਉਹ ਲੜਕੀ ਨੂੰ ਗੋਦ ਲੈ ਰਿਹਾ, ਉਹ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਵੀ ਪੁਰਸ਼ ਜੇ ਹੈ ਕੋਈ ਲੜਕੀ ਨੂੰ ਗੋਦ ਲੈ ਰਿਹਾ ਤਾਂ ਗੋਦ ਲੈਣ ਵਾਲਾ ਪੁਰਸ਼ ਲੜਕੀ ਤੋਂ 21 ਸਾਲ ਵੱਡਾ ਹੋਣਾ ਚਾਹੀਦਾ। ਇਸੇ ਤਰ੍ਹਾਂ ਜੇ ਕੋਈ ਔਰਤ ਹੈ ਉਹ ਲੜਕੇ ਨੂੰ ਗੋਦ ਲੈ ਰਹੀ ਹੈ ਤਾਂ ਉਹ ਔਰਤ ਜਿਹੜੀ ਹੈ ਲੜਕੇ ਤੋਂ 21 ਸਾਲ ਵੱਡੀ ਹੋਣੀ ਚਾਹੀਦੀ ਹੈ। ਜਿਸ ਤਰੀਕ ਨੂੰ godnama ਹੋਇਆ ਉਸ ਤਰੀਕ ਤੋਂ ਜਿੱਥੇ ਬੱਚਾ ਜੰਮਿਆ ਹੋਵੇ, ਜਿੱਥੇ ਬੱਚਾ ਦਾ ਜਨਮ ਹੋਇਆ ਪਹਿਲਾਂ, ਉਸ ਪਰਿਵਾਰ ਨਾਲੋਂ ਉਸ ਦਾ ਰਿਸ਼ਤਾ ਖਤਮ ਹੋ ਜਾਂਦਾ ਤੇ ਨਵੇਂ ਪਰਿਵਾਰ ਵਿੱਚ ਸੰਬੰਧ ਜੁੜ ਜਾਂਦਾ। ਪੁਰਾਣੇ ਪਰਿਵਾਰ ਚੋਂ ਉਹਦੇ ਜਿਹੜੇ ਹੱਕ ਹੈ ਉਹ ਖਤਮ ਹੋ ਜਾਂਦੇ ਆ ਤੇ ਨਵੇਂ ਪਰਿਵਾਰ ਵਿੱਚ ਹੱਕ ਪੈਦਾ ਹੋ ਜਾਂਦੇ ਆ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।